ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਨਿੰਬੂ ਦੇ ਬੂਟੇ ਨੂੰ ਆਪਣਾ ਪਾਣੀ ਦੇਣ ਦਾ ਕੀ ਹਿਸਾਬ ਕਿਤਾਬ ਆ, ਕਿਉਂਕਿ ਨਿੰਬੂ ਦੇ ਬੂਟੇ ਨੂੰ ਇੱਕੋ ਹੀ ਮਾਰ ਪੈਂਦੀ ਆ। ਇਸ ਜਿੰਨੀ ਮਰਜ਼ੀ ਕੇਅਰ ਕਰੀਏ, ਜੇ ਇਸ ਨੂੰ ਵੱਧ ਪਾਣੀ ਆ ਗਿਆ ਤਾਂ ਵੀ ਬੂਟਾ ਸੁੱਕ ਗਿਆ, ਜੇ ਇਸ ਨੂੰ ਘੱਟ ਪਾਣੀ ਆ ਗਿਆ, ਸੋਕਾ ਲੱਗ ਗਿਆ, ਤਾਂ ਵੀ ਬੂਟਾ ਜਾਂਦਾ ਲੱਗਾ। ਇਹ ਆਪਾਂ ਗਮਲੇ ਦੀ ਵਿੱਚ ਬੂਟੇ ਲਾਉਣ ਦੀ ਗੱਲ ਕਰਦੇ ਹਾਂ ਕਿ ਕਿਸ ਹਿਸਾਬ ਨਾਲ ਦੇਣਾ ਚਾਹੀਦਾ। ਆਪਾਂ ਆਹ ਦੇਖ ਲਓ, ਫਲ ਕਿੰਨਾ ਵਧੀਆ ਆਉਂਦਾ ਇਸ ਨੂੰ ਗਮਲੇ ਵਿੱਚ ਵੀ। ਆਪਾਂ ਜੇ ਕਿਸੇ ਕੋਲ ਜਗ੍ਹਾ ਥੋੜ੍ਹੀ, ਆਪਾਂ ਗਮਲੇ ਵਿੱਚ ਵੀ ਨਿੰਬੂ ਦਾ ਬੂਟਾ ਲਗਾ ਸਕਦੇ ਹਾਂ। ਅਤੇ ਆਪਾਂ ਲਗਾਇਆ, ਸਿਰਫ ਟਰਾਇਲ ਲਈ ਲਾਇਆ ਇਸ ਦੇਖਣ ਵਾਸਤੇ। ਅਤੇ ਬਾਕੀ ਆਹ ਦੇਖੋ, ਇਸ ਨੂੰ ਵੀ ਫਲ ਵਧੀਆ ਆਇਆ ਉੱਦਾਂ। ਅਤੇ ਇਸ ਵਿੱਚ ਆਪਾਂ ਪਾਣੀ ਮੇਨ ਚੀਜ਼ ਦੇਖਣ ਵਾਲੀ ਹੁੰਦੀ ਆ ਵੀ ਇਸ ਨੂੰ ਪਾਣੀ ਵੱਧ ਨਾ ਲੱਗ ਜਾਵੇ। ਇਸ ਲਈ ਆਹ ਦੇਖੋ, ਆਪਾਂ ਇਸ ਦੇ ਵਿੱਚ ਮੱਖਣ ਘਾਹ ਬੀਜਿਆ ਹੋਇਆ ਸੀਗਾ ਇਸ ਦੇ ਗਮਲੇ ਵਿੱਚ। ਚਲੋ ਇਹ ਗਮਲਾ ਛੋਟਾ, ਆਪਾਂ ਇਸ ਨੂੰ ਵੱਡੇ ਗਮਲੇ 'ਚ ਟਰਾਂਸਪਲਾਂਟ ਕਰਾਂਗੇ ਤਾਂ ਉਹਦੀ ਵੀਡੀਓ ਪਾਵਾਂਗੇ। ਆਹ ਦੇਖੋ, ਇਸ ਵਿੱਚ ਹਰਾ ਆ ਮੱਖਣ ਘਾਹ ਜਾਂ ਬਰਸੀਨ ਆਪਾਂ ਰਲਾਇਆ ਇਹਦੇ ਵਿੱਚ, ਅਤੇ ਇਹਦੇ ਵਿੱਚ ਦੇਖੋ ਕਮਲਾਉਣ ਲੱਗ ਪਿਆ। ਜਦੋਂ ਇਹ ਘਾਹ ਕਮਲਾਉਣ ਲੱਗ ਪਿਆ, ਆਪਾਂ ਉੱਦਣ ਹੀ ਇਸ ਨੂੰ ਪਾਣੀ ਪਾ ਦੇਣਾ, ਫਿਰ ਬੂਟੇ ਨੂੰ ਬਿਲਕੁਲ ਝਟਕਾ ਨਹੀਂ ਲੱਗਦਾ। ਜਦ ਤੱਕ ਇਹ ਘਾਹ ਹਰਾ, ਆਪਾਂ ਬੂਟੇ ਨੂੰ ਪਾਣੀ ਨਹੀਂ ਦੇਣਾ। ਇਹੋ ਹੀ ਇਸ ਦੀ ਮੇਨ ਸਾਵਧਾਨੀ ਹੈ। ਆਹ ਦੇਖ ਲਓ, ਇਹਦਾ ਹੁਣ ਬਰਸੀਨ ਦੇ ਪੱਤੇ ਕਮਲਾਉਣ ਲੱਗ ਪਏ। ਆਪਾਂ ਇਹ ਦੋ ਚੀਜ਼ਾਂ ਠੰਡ ਦੇ ਮੌਸਮ 'ਚ ਬੀਜ ਸਕਦੇ ਹਾਂ, ਕਿਉਂਕਿ ਠੰਡ ਦੇ ਮੌਸਮ 'ਚ ਜ਼ਿਆਦਾ ਪਾਣੀ ਦੀ ਸਮੱਸਿਆ ਆਉਂਦੀ ਅਤੇ ਬੂਟੇ ਨੂੰ ਫੋਹਾ ਲੱਗ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਅਤੇ ਬੂਟਾ ਸੁੱਕ ਜਾਂਦਾ। ਆਪਾਂ ਬਹੁਤ ਵਾਰੀ ਬੂਟੇ ਖਰਾਬ ਕਰ ਕਰ ਦੇਖੇ ਆ ਅਤੇ ਹੌਲੀ ਹੌਲੀ ਇਹ ਤਜਰਬਾ ਨਿਕਲਿਆ ਵਿੱਚੋਂ ਅਤੇ ਆਪਾਂ ਇਹ ਤੁਹਾਡੇ ਨਾਲ ਸਾਂਝਾ ਕਰਤਾ ਵੀ ਕੋਈ ਵੀ ਆਪਣਾ ਵੀਰ ਜੇ ਗਮਲੇ ਵਿੱਚ ਨਿੰਬੂ ਦਾ ਬੂਟਾ ਲਗਾਉਣਾ ਚਾਹੁੰਦਾ ਤਾਂ ਆਹ ਚੀਜ਼ ਜ਼ਰੂਰ ਕਰੇ। ਇਸ ਵਿੱਚ ਵੀ ਦੇਖ ਲਓ, ਬਰਸੀਨ ਹਰਾ, ਇਸ ਨੂੰ ਹਜੇ ਆਪਾਂ ਪਾਣੀ ਨਹੀਂ ਦੇਣਾ ਅਤੇ ਦੂਸਰੇ ਵਿੱਚ ਬਰਸੀਨ 'ਤੇ ਘਾਹ ਕਮਲਾਉਣ ਲੱਗ ਪਿਆ, ਉਸ ਨੂੰ ਆਪਾਂ ਪਾਣੀ ਦੇ ਸਕਦੇ ਹਾਂ। ਅਤੇ ਦੂਜਾ ਨੰਬਰ ਆਪਾਂ ਗਰਮੀਆਂ ਨੂੰ ਕੀ ਬੀਜ ਸਕਦੇ? ਗਰਮੀਆਂ ਨੂੰ ਇਸ ਵਿੱਚ ਆਪਾਂ ਜਿਹੜਾ ਕਿ ਹੁੰਦਾ ਆ, ਗਰਮੀਆਂ ਨੂੰ ਆਪਾਂ ਇਸ ਵਿੱਚ ਅਲੱਗ ਬੀਜ ਸਕਦੇ, ਜਿੱਦਾਂ ਕਿ ਆਪਣਾ ਗਿੰਨੀ ਘਾਹ ਹੋ ਗਿਆ ਤਾਂ ਬਾਜਰੇ ਦੇ ਦਾਣੇ ਵੀ ਖੇਰ ਸਕਦੇ ਹਾਂ। ਪਰ ਗਰਮੀਆਂ 'ਚ ਮਹੀਨਾ ਕੁ ਬਾਅਦ ਆਪਾਂ ਨੂੰ ਉਹ ਪੱਟ ਕੇ ਦੁਬਾਰਾ ਬੀਜਣੇ ਪਿਆ ਕਰਨਗੇ, ਨਹੀਂ ਤਾਂ ਜ਼ਿਆਦਾ ਲੰਬੇ ਹੋ ਜਾਂਦੇ। ਵੈਸੇ ਇਹ ਚੀਜ਼ਾਂ ਬੀਜਣੀਆਂ ਬਹੁਤ ਜ਼ਰੂਰੀ ਹੈ ਇਹਦੇ ਜੇ ਜੜ੍ਹਾਂ 'ਚ। ਚਲੋ ਆਪਣੇ ਤਾਂ ਗਮਲੇ ਛੋਟੇ ਆ, ਗਮਲਾ ਥੋੜ੍ਹਾ ਵੱਡਾ ਰੱਖਣਾ ਚਾਹੀਦਾ ਆਪਾਂ, ਗਮਲਾ ਥੋੜ੍ਹਾ ਜਿੱਦਾਂ ਵੱਡਾ ਰੱਖਣਾ ਚਾਹੀਦਾ ਆਪਾਂ ਨੂੰ, ਅਤੇ ਆਪਾਂ ਵੀ ਇਸ ਨੂੰ ਵੱਡੇ ਗਮਲੇ ਟਰਾਂਸਪਲਾਂਟ ਕਰਾਂਗੇ। ਅਤੇ ਬਾਕੀ ਆਹ ਚੀਜ਼ ਜ਼ਰੂਰੀ ਕਰਨੀ ਚਾਹੀਦੀ ਜੀ, ਨਿੰਬੂ ਦਾ ਬੂਟਾ ਤੁਹਾਡਾ ਕਦੀ ਖਰਾਬ ਨਹੀਂ ਹੋਊਗਾ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।